ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਅਸੀਂ ਸਮਰਾਲਾ ਵਿਖੇ, ਜਿੱਥੇ ਮਾਤਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 6812 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ 9501200200, 9501200200। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ 737 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ punjab.
ਗੁਰਦੇਵ ਕੌਰ ਮੈਮੋਰੀਅਲ ਸ਼ਾਹੀ ਸਪੋਰਟਸ ਕਾਲਜ ਵਿਖੇ ਜਿਹੜਾ ਅੱਜ ਦੂਸਰਾ ਦਿਨ ਆ, ਅੱਜ ਫੁੱਟਬਾਲ ਮੈਚ ਦਾ। ਤੁਹਾਨੂੰ ਦੱਸਦੀ ਕਿ ਇਹ ਸਾਰਾ ਜਿਹੜਾ ਉਪਰਾਲਾ ਹੈਗਾ, ਇਹ ਜ਼ਿਲ੍ਹਾ ਖੰਨਾ ਦੇ SSP madam Amneet Kondal ਦੁਆਰਾ ਕੀਤਾ ਗਿਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ punjab ਦੀ ਨੌਜਵਾਨੀ ਬਚਾਈ ਜਾ ਸਕੇ। ਕਿਤੇ ਨਾ ਕਿਤੇ punjab ਨੂੰ ਨਸ਼ਾ ਮੁਕਤ ਕਰਨ ਵਾਸਤੇ ਇੱਕ punjab ਪੁਲਿਸ ਦਾ ਇੱਕ ਬਹੁਤ ਵੱਡਾ ਉਪਰਾਲਾ। ਤੇ ਅੱਜ ਦੂਸਰਾ ਦਿਨ ਹੈ, ਲਗਾਤਾਰ ਜਿਹੜਾ ਕੱਲ੍ਹ ਵੀ ਇੱਕ ਪਹਿਲਾ ਦਿਨ ਮੈਚ ਸੀ, ਕਾਫੀ ਜਿਹੜੇ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਆ, ਉਹ ਲਗਾਤਾਰ ਸਪੋਰਟਸ ਵੱਲ ਵੱਧਦੀ ਜਾ ਰਹੀ ਹੈ। ਕਿਤੇ ਨਾ ਕਿਤੇ ਇੱਕ ਜਿਹੜੀ ਨੌਜਵਾਨ ਪੀੜ੍ਹੀ ਵੀ ਹੁਣ ਕਾਫੀ ਪ੍ਰੇਰਨਾ ਸਰੋਤ ਲੈ ਰਹੀ ਹੈ, ਤਾਂ ਕਿ ਜਿਹੜਾ punjab ਨੂੰ ਨਸ਼ਾ ਮੁਕਤ ਕੀਤਾ ਜਾਵੇ। ਕਿਤੇ ਨਾ ਕਿਤੇ ਇਸ ਉਪਰਾਲੇ ਦਾ ਬਿਲਕੁਲ ਸਾਥ ਵੀ ਦੇ ਰਹੇ। ਤੇ ਤੁਸੀਂ ਦੇਖ ਰਹੇ ਤਸਵੀਰਾਂ ਜਿਹੜੀਆਂ ਅੱਜ ਲੜਕੀਆਂ ਦੇ ਮੈਚ ਹੋ ਰਹੇ ਆ ਸਮਰਾਲਾ ਦੇ ਜਿਹੜਾ ਸ਼ਾਹੀ ਸਪੋਰਟਸ ਕਾਲਜ ਦੇ ਵਿੱਚ, ਜਿੱਥੇ ਅੱਜ ਦੂਸਰਾ ਦਿਨ ਹੈਗਾ ਔਰ ਅੱਜ ਜਿਹੜਾ ਫਾਈਨਲ ਮੈਚ ਹੋਣਗੇ, ਤਾਂ ਉਹਨਾਂ ਵਿੱਚੋਂ ਜਿਹੜੀਆਂ ਲੜਕੀਆਂ ਦੇ ਮੈਚ ਹੋ ਰਹੇ ਆ।
ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਖਿਡਾਰਨਾਂ ਦੇ ਲਈ।
ਕਿਤੇ ਨਾ ਕਿਤੇ ਅੱਜ ਦੱਸਦੀ ਕਿ
ਸ਼ਾਨਦਾਰ ਫੇਰ ਬਹਾਦਰਗੜ੍ਹ ਐਫਸੀ ਪਟਿਆਲੇ ਵੱਲੋਂ ਬੜਾ ਸ਼ਾਨਦਾਰ ਗੋਲ, ਦੋ ਗੋਲਾਂ ਦੀ ਵੱਡੀ ਲੀਡ ਬਹਾਦਰਗੜ੍ਹ ਐਫਸੀ ਪਟਿਆਲੇ ਦੇ ਖਿਡਾਰਨ ਨੇ ਜਿਹੜੀ ਬਣਾ ਲਈ ਆ।
ਜ਼ਿਲ੍ਹਾ ਖੰਨਾ ਦੇ ਜਿਹੜੇ SSP ਮੈਡਮ ਅਮਨੀਤ ਕੌਂਡਲ ਦੁਆਰਾ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਪ੍ਰਯਾਸ ਕੀਤਾ ਜਾ ਰਿਹਾ ਹੈਗਾ। ਕਿਤੇ ਨਾ ਕਿਤੇ ਦੱਸ ਦਈਏ ਕਿ ਕਿਤੇ ਨਾ ਕਿਤੇ ਅੱਜ ਦੂਸਰਾ ਦਿਨ ਹੈ ਤੇ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਇਹ ਉਪਰਾਲਾ ਆ, ਖਾਸ ਲੜਕਿਆਂ ਨਾਲ ਲੜਕੀਆਂ ਵੀ ਕਾਫੀ ਇਸ ਨੂੰ ਜਿਹੜਾ ਉੱਦਮ ਦੇਖਿਆ ਜਾ ਰਿਹਾ।
ਬੜਾ ਸ਼ਾਨਦਾਰ ਮੈਚ ਜਿਹੜਾ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ।
ਤਾਂ ਮੇਰੇ ਨਾਲ ਮੌਜੂਦ ਹੈ ਜ਼ਿਲ੍ਹਾ ਖੰਨਾ ਦੇ ਟ੍ਰੈਫਿਕ ਇੰਚਾਰਜ ਕੁਲਜੀਤ ਸਿੰਘ ਜੀ। ਅੱਜ ਸਰ ਦੂਸਰਾ ਦਿਨ ਹੈ, ਕਾਫੀ ਕੱਲ੍ਹ ਵੀ ਉਤਸ਼ਾਹ ਦੇਖਿਆ ਪਹਿਲੇ ਦਿਨ ਦੇ ਵਿੱਚ, ਕਿੱਸਾ ਦੇ ਦਿਓ, ਅੱਜ ਦੂਸਰਾ ਦਿਨ ਲੜਕੀਆਂ ਦੇ ਕਾਫੀ ਉਤਸ਼ਾਹ ਦੇਖਿਆ ਜਾ ਰਿਹਾ ਹੈਗਾ।
ਜੀ, ਬਿਲਕੁਲ। ਜਿਸ ਤਰ੍ਹਾਂ ਅਸੀਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਸਾਡੇ ਮਾਣਯੋਗ SSP madam Amneet Kondal ਜੀ ਵੱਲੋਂ ਇਹ ਫੁੱਟਬਾਲ ਦਾ ਟੂਰਨਾਮੈਂਟ ਜੋ ਕਰਵਾਇਆ ਜਾ ਰਿਹਾ, ਇਹਦੇ 'ਚ ਕੱਲ੍ਹ ਸਾਡੇ ਲੀਗ ਮੈਚ ਹੋਏ ਸੀ। ਲੀਗ ਮੈਚ ਉਪਰੰਤ ਅੱਜ ਅਸੀਂ ਸਵੇਰੇ ਪਹਿਲਾਂ ਆਪਣੇ ਸੈਮੀਫਾਈਨਲ ਔਰ ਕੁਆਟਰ ਫਾਈਨਲ ਦੇ ਜੋ ਮੈਚ ਸੀ ਸਾਰੇ ਕੰਪਲੀਟ ਕਰਵਾ ਚੁੱਕੇ ਹਾਂ। ਅਤੇ ਹੁਣ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਲੜਕੀਆਂ ਦਾ ਇੱਕ ਸ਼ੋਅ ਮੈਚ ਚੱਲ ਰਿਹਾ ਜੋ ਕਿ ਕਟਾਲਾ ਔਰ ਬਹਾਦਰਗੜ੍ਹ ਪਟਿਆਲਾ ਦੀ ਟੀਮ ਦੇ ਵਿਚਕਾਰ ਹੋ ਰਿਹਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੀ ਲੋੜ ਆ, ਇਸੇ ਤਰ੍ਹਾਂ ਕੁੜੀਆਂ ਨੂੰ ਵੀ ਅੱਜ ਦੇ ਸਮੇਂ ਵਿੱਚ ਇਸ ਚੀਜ਼ ਦਾ ਬਹੁਤ ਪੋਜ਼ੀਟਿਵ ਇਫੈਕਟ ਜਾਂਦਾ ਵੀ ਲੜਕੀਆਂ ਨੂੰ ਵੀ ਗਰਾਊਂਡ ਦੇ ਨਾਲ ਜੁੜਨਾ ਚਾਹੀਦਾ ਔਰ ਉਹਨਾਂ ਨੂੰ ਨਸ਼ਿਆਂ ਔਰ ਦੂਸਰੀਆਂ ਮਾੜੀਆਂ ਆਦਤਾਂ ਤੋਂ, ਪ੍ਰਭਾਵਾਂ ਤੋਂ ਦੂਰ ਰਹਿਣਾ ਚਾਹੀਦਾ।
ਕਿਸ ਤਰ੍ਹਾਂ ਤੋਂ ਕੱਲ੍ਹ ਲੁਧਿਆਣਾ ਦੇ ਜ਼ਿਲ੍ਹਾ ਡੀਸੀ ਮੈਡਮ ਆਏ ਸੀ, ਸਪੈਸ਼ਲ ਡੀਸੀ ਮੈਡਮ ਵੀ ਆਏ, ਸਾਕਸ਼ੀ ਸਾਹਨੀ ਆਏ ਸੀ।
ਲਓ ਉਧਰ ਵੀ ਇੱਕ ਗੋਲ ਕਟਾਲੇ ਦੀ ਟੀਮ ਜਿਹੜੀ ਲਾ ਚੁੱਕੀ ਆ 2-1 ਦੇ ਨਾਲ।
ਕਾਫੀ ਇਸ ਉਪਰਾਲੇ ਨੂੰ ਕਾਫੀ ਜਿਹੜਾ ਇੱਕ ਵੱਡਾ ਉਪਰਾਲਾ ਮੰਨਿਆ ਗਿਆ, ਕਿਉਂਕਿ ਸਮਰਾਲੇ ਵਿਖੇ ਇਸ ਤਰ੍ਹਾਂ ਦੀਆਂ ਗੇਮਾਂ ਕਰਾਉਣੀਆਂ ਔਰ ਨੌਜਵਾਨ ਪੀੜ੍ਹੀ ਨੂੰ ਖਾਸ ਜ਼ਿਲ੍ਹਾ ਖੰਨੇ ਵਿੱਚ ਨਸ਼ਾ ਮੁਕਤ ਕਰਨਾ, ਲੱਗਦਾ ਐਸਐਸਪੀ ਮੈਡਮ ਬਹੁਤ ਵੱਡਾ ਇੱਕ ਉਪਰਾਲਾ ਵੀ ਹੈਗਾ।
ਮੈਂ ਮੁਕਾਬਲਾ ਜਿਹੜਾ ਪੂਰਾ ਫਸਵਾ ਹੀ ਖੇਡਿਆ ਜਾ ਰਿਹਾ ਵੀ 2-1 ਦਾ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ, 2-1 ਦਾ ਸਕੋਰ।
ਜੀ, ਬਿਲਕੁਲ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕੱਲ੍ਹ ਵੀ ਦੱਸਿਆ ਸੀ ਵੀ ਸਾਡੇ ਮਾਣਯੋਗ SSP ਸਾਹਿਬ ਵੱਲੋਂ ਨਸ਼ਿਆਂ ਦੇ ਮੁਤਾਬਕ ਕੋਈ ਵੀ ਐਂਟੀ ਡਰੱਗ ਕੰਪੇਨ ਕਰਨੀ ਆ ਜਾਂ ਪ੍ਰੋਗਰਾਮ ਕਰਨਾ, ਉਹਦੇ 'ਚ ਹਮੇਸ਼ਾ ਹੀ ਪੋਜ਼ੀਟਿਵ ਇਫੈਕਟ ਰਹਿੰਦਾ ਔਰ ਪੋਜ਼ੀਟਿਵ ਵੇਵਜ਼ ਨਾਲ ਕੰਮ ਕਰਦੇ ਨੇ ਔਰ ਸਾਨੂੰ ਵੀ ਹਮੇਸ਼ਾ ਇਸ ਕੰਮ ਲਈ ਮੋਟੀਵੇਟ ਕਰਦੇ ਨੇ ਕਿ ਇਸ ਤਰ੍ਹਾਂ ਇਸ ਲਹਿਰ ਦੇ ਮੁਤਾਬਕ ਤੁਸੀਂ ਕੋਈ ਵੀ ਇਨੀਸ਼ੀਏਟਿਵ ਲੈਣਾ ਚਾਹੁੰਦੇ ਹੋ ਜਾਂ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਇੰਡੀਪੈਂਡੈਂਟ ਤੌਰ 'ਤੇ ਵੀ ਕਰ ਸਕਦੇ ਹੋ। ਔਰ ਜਿੱਥੇ ਤੱਕ SSP ਸਾਹਿਬ ਦੀ ਸਹਾਇਤਾ ਦੀ ਲੋੜ ਆ ਤੇ ਉਹ ਵੀ ਉਹਨਾਂ ਨੇ ਵੀ ਸਾਨੂੰ ਕਦੇ ਵੀ ਇਸ ਪੱਖੋਂ ਨਾ ਨਹੀਂ ਕੀਤੀ। ਹਰ ਕੰਮ ਲਈ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜ੍ਹੇ ਹੁੰਦੇ ਨੇ ਅਤੇ ਸਾਨੂੰ ਹੁੰਗਾਰਾ ਦਿੰਦੇ ਨੇ।
ਇੱਕ ਅਹਿਮ ਸਵਾਲ ਆ, ਤੁਸੀਂ ਟ੍ਰੈਫਿਕ ਮੁਲਾਜ਼ਮ ਇੰਚਾਰਜ ਹੋ ਪੂਰੇ ਜ਼ਿਲ੍ਹਾ ਖੰਨਾ ਦੇ, ਅਕਸਰ ਤੁਹਾਡਾ ਟੀਨੇਜਰ ਨਾਲ ਵਾਹ ਪੈਂਦਾ ਹੋਊਗਾ ਜਿਹੜੇ ਛੋਟੇ ਅੰਡਰ ਏਜ ਵਾਹੀਕਲ ਚਲਾਉਂਦੇ, ਕੀ ਲੱਗ ਰਿਹਾ ਵੀ ਉਹ ਮੈਸੇਜ ਜਿਹੜਾ ਅੱਜ ਨਸ਼ਾ ਮੁਕਤ ਕਰਨ ਵਾਸਤੇ ਇਹ ਮੈਸੇਜ ਤੁਸੀਂ ਅੱਗੇ ਤੋਂ ਵੀ ਹੁਣ ਜ਼ਿਲ੍ਹਾ ਖੰਨਾ ਵਿੱਚ ਪ੍ਰੋਪਰ ਹੁਣ ਪ੍ਰੋਪਗੈਂਡਾ ਇਹਦਾ ਹੋਊਗਾ ਪ੍ਰੋਪਰ?
ਜੀ ਸਰ ਜੀ, ਜਿਸ ਤਰ੍ਹਾਂ ਕਿ ਸਾਡਾ ਮੈਂ ਟ੍ਰੈਫਿਕ ਇੰਚਾਰਜ ਦਾ ਚਾਰਜ ਅਜੇ ਪਿਛਲੇ ਹਫ਼ਤੇ ਤੋਂ ਹੀ ਲਿਆ ਔਰ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਵੀ ਬੱਚਿਆਂ ਨੂੰ ਇਸ ਪ੍ਰਤੀ ਅਵੇਅਰ ਕਰਦੇ ਹਾਂ ਵੀ ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ ਔਰ ਆਪਣਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਔਰ 18 ਸਾਲ ਤੋਂ ਜਿਹੜੇ ਛੋਟੇ ਬੱਚੇ ਨੇ ਆਪਣਾ ਵਹੀਕਲ ਟੂ ਵੀਲਰ ਜਾਂ ਫੋਰ ਵੀਲਰ ਨਾ ਚੱਕੋ। ਇਸ ਤਰ੍ਹਾਂ ਦੀ ਡਰਾਈਵ ਸਾਡੀ ਕੰਟੀਨਿਊ ਜਿਹੜੀ ਬੱਚਿਆਂ ਪ੍ਰਤੀ ਵੀ ਚੱਲਦੀ ਰਹਿੰਦੀ ਆ ਔਰ ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਕੰਟੀਨਿਊ ਰੱਖਾਂਗੇ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਜ਼ਿਲ੍ਹਾ ਖੰਨਾ ਦੇ ਟ੍ਰੈਫਿਕ ਇੰਚਾਰਜ ਕੁਲਜੀਤ ਸਿੰਘ ਦਾਸੀ ਕਿ ਅੱਜ ਸਮਰਾਲੇ ਦੇ ਤੁਹਾਨੂੰ ਦੱਸ ਦਈਏ ਕਿ ਸ਼ਾਹੀ ਸਪੋਰਟਸ ਕਾਲਜ ਦੇ ਵਿਖੇ ਅੱਜ ਜਿਹੜਾ ਦੂਸਰਾ ਯਾਨੀ ਕਿ ਅੰਤਿਮ ਦਿਨ ਆ, ਅੱਜ 2 ਦਿਨਾਂ ਦਾ ਫੁੱਟਬਾਲ ਟੂਰਨਾਮੈਂਟ ਸੀ, ਜਿਹੜੇ ਜ਼ਿਲ੍ਹਾ ਖੰਨਾ ਦੇ SSP madam Amneet Kondal ਦੁਆਰਾ ਜਿਹੜਾ ਇੱਕ ਇਹ ਵੱਡਾ ਉਪਰਾਲਾ ਕੀਤਾ ਗਿਆ। ਕਿਤੇ ਨਾ ਕਿਤੇ ਇਹ ਦੱਸਦਾ ਸੀ ਕਿ ਜਿੱਥੇ ਆਮ ਜਿਹੜੇ ਨੌਜਵਾਨਾਂ ਵਿੱਚ ਇਸ ਟੂਰਨਾਮੈਂਟ ਦਾ ਕਾਫੀ ਜਿਹੜਾ ਉਤਸ਼ਾਹ ਸੀ, ਉਸੇ ਨਾਲ ਹੀ ਲੜਕੀਆਂ ਦੇ ਵਿੱਚ ਇਸ ਟੂਰਨਾਮੈਂਟ ਦਾ ਕਾਫੀ ਉਤਸ਼ਾਹ ਦੇਖਿਆ ਜਾਂਦਾ। ਤਾਂ ਅੱਜ ਲੜਕੀਆਂ ਦੇ ਮੈਚ ਹੋ ਰਹੇ ਤੇ ਅੱਜ ਅੰਤਿਮ ਦਿਨ ਹੈ ਸਮਰਾਲਾ ਦੇ ਜਿਹੜੇ ਵਿੱਚ ਜਿਹੜਾ ਜ਼ਿਲ੍ਹਾ ਖੰਨਾ ਦੇ SSP Amneet Kondal ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਵਿੱਢਿਆ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਖੰਨਾ ਨਸ਼ਾ ਮੁਕਤ ਹੋ ਕੇ punjab ਦਾ ਪਹਿਲਾ ਜ਼ਿਲ੍ਹਾ ਬਣੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Samrala.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।